ਕਿੰਨਾ ਕੁ ਟਾਈਮ ਲਾਉਣਾ ਜੀ?
ਇਹ ਤੇ ਅੱਧੇ ਘੰਟੇ ਦੀ ਲੱਗੂ। ਇਹ ਚੜ੍ਹ ਕੇ ਗਿਆ ਕਬੂਤਰ। 40 ਦੇ ਹਿਸਾਬ ਆ ਵੀ ਅੱਧਾ ਮਿੰਟ ਦਾ।
ਅੱਧੇ ਘੰਟੇ ਦਾ।
ਕਬੂਤਰ ਚੜ੍ਹ ਕੇ ਗਿਆ, ਚੜ੍ਹ ਕੇ ਗਿਆ। ਪਰ ਕਬੂਤਰ ਹੈ ਔਖਾ ਆਉਣਾ ਹੀ ਨਹੀਂ ਫਿਰ, ਚੜ੍ਹ ਕੇ ਗਿਆ।
ਲਾ ਲਓ ਜੀ। ਸਾਂਝੀ ਹੋਈ ਆ, ਕੋਈ ਚੱਕਰ। ਆਪਣੇ ਨਾਲ ਕਾਲਾ ਵੀਰਾ ਤੇ ਨਾਲ ਸਕੂਲ ਦੁੱਲਮਾ ਤੇ ਮਾਸਟਰ ਸਿਕੰਦਰ ਸਰਾਉ ਜੀ। ਆ ਲਓ ਜੀ, ਆ ਗਈ ਜੀ ਮਨਪ੍ਰੀਤ ਸਾਹਨੇਵਾਲ ਵੀ ਆ ਗਈ ਕਹਿੰਦੇ। ਥੱਲੇ ਥੱਲੇ ਤਾਰ ਦੇ ਸਾਰਿਆਂ ਨੂੰ।
ਆਈ ਆਈ ਆ। ਵਰਲਡ ਕੱਪ ਵਾਲੀ ਪਿੰਡ ਕੰਗਣਵਾਲ, ਕੋਈ ਗੱਲ ਨਹੀਂ, ਜਿਹਦੇ ਵਿੱਚ ਤਿੰਨਾਂ ਦੀ ਸਾਂਝੀ ਹੋਈ ਆ ਜੀ ਹੁਣ, ਮਨਪ੍ਰੀਤ ਸਾਹਨੇਵਾਲ, ਅਭਿਜੀਤ ਵਰਮੀ ਤੇ ਸੋਨੀ ਬਰਮਪੁਰ, ਇਹਨਾਂ ਤਿੰਨਾਂ ਦੀ ਬਾਜੀ ਵੰਡੀ ਗਈ ਆ ਜੀ।
ਤੀਜਾ ਨਾਮ?
ਤੀਜਾ ਨਾਮ ਅਭਿਜੀਤ ਵਰਮੀ ਤੇ ਉਹ ਮਨਪ੍ਰੀਤ ਸਾਹਨੇਵਾਲ ਦੇ ਟਾਈਮ ਆ ਤੇ ਸੋਨੀ ਬਰਮਪੁਰ ਦੀ ਕੱਲੀ ਕਬੂਤਰੀ ਫਿਰਦੀ ਆ ਜੀ।
ਮਨਪ੍ਰੀਤ ਸਾਹਨੇਵਾਲ।
ਇਹ ਆ ਜੀ ਪਿੰਡ ਕੰਗਣਵਾਲ, ਸਾਂਝਾ ਪੀਜਨ ਕਲੱਬ ਕੁੱਪ ਕਲਾਂ, ਲੀਗ ਵਾਲੀ ਬਾਜੀ ਲਾਸਟ ਅੱਜ।
3:45 ਦਾ ਟਾਈਮ ਹੋ ਗਿਆ।
3:40 ਹਾਂ।
ਤੇ ਕੱਲੀ ਫਿਰਦੀ ਆ।
3:47 ਦਾ ਟਾਈਮ ਹੋ ਚੁੱਕਿਆ ਜੀ, 3:47 ਦਾ।
ਅਭਿਜੀਤ ਬਰਮੀ ਦਾ ਵੀ ਤੀਜਾ ਨਾਮ ਆ ਜੀ।
ਅਭਿਜੀਤ ਬਰਮੀ ਜੀ।
ਤਿੰਨਾਂ 'ਚ ਸਾਂਝੀ ਹੋਈ ਆ ਕਬੂਤਰਾਂ ਦੀ।
ਅਭਿਜੀਤ ਬਰਮੀ ਤੀਜਾ ਨਾਮ। ਠੀਕ ਹੈ ਜੀ, ਓਕੇ। ਦੂਜਾ ਨਾਮ ਸੋਨੀ ਬ੍ਰਹਮਪੁਰ, ਦੂਜਾ ਨਾਮ ਸੋਨੀ ਬ੍ਰਹਮਪੁਰ।
ਲਓ ਜੀ, ਦੂਜਾ ਨਾਮ ਸੋਨੀ ਬਰਮਪੁਰ।
ਬਣਦੀ ਹੈ ਜੀ, ਮਗਰ ਹੋ ਜਾਓ।
ਔਖਾ। ਠੀਕ ਹੈ ਜੀ। ਸਾਹਨੇਵਾਲ ਨੂੰ ਆ ਜੀ ਫਰਿੱਜ ਆ ਜਿਹੜੀ ਇਹ, ਮਨਪ੍ਰੀਤ ਸਾਹਨੇਵਾਲ ਫਰਿੱਜ, ਪਹਿਲਾ ਨਾਮ, ਪਹਿਲਾ ਨੰਬਰ ਹੈ ਜੀ, ਕੱਪ ਤੇ ਫਰਿੱਜ।
ਬਿਹਾਰ ਕਲਿਆਣ ਬਾਈ, ਇੱਕ ਦੂਸਰਾ ਨਾਮ ਕਿਹੜਾ? ਲਾਡੀ ਕੈਨੇਡਾ। ਇਹ ਫਰਿੱਜ ਇਹ ਦੋਨੇ ਭਰਾਵਾਂ ਕੰਨੀ ਆ ਜੀ।
ਆ ਫੋਨ।